ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਮੰਗੇ ਕੋਲ ਪਹੁੰਚ ਚੁੱਕੇ ਹਾਂ ਜੀ ਆਪਾਂ, ਪਿੰਡ ਰਾਮਪੁਰਾ ਜੀ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਵੀ ਅੰਮ੍ਰਿਤਸਰ। ਦੇਖੋ ਅੱਜ ਵੀ ਬਾਈਆਂ ਕੋਲ ਪੰਜ ਛੇ ਲੈ ਕੇ ਝੋਟੀਆਂ ਮੱਝਾਂ ਸੇਲ ਹੈ ਜੀ। ਸਾਰਾ ਮਾਲ ਹਰਿਆਣਾ ਤੋਂ ਲੈ ਕੇ ਆਉਂਦੇ ਆ, ਹੁਣ ਕੋਈ ਲੋਕਲ ਮਾਲ ਨਹੀਂ ਹੁੰਦਾ, ਜੇ ਕੋਈ ਹੁੰਦਾ ਤਾਂ ਦੱਸ ਦਿੰਦੇ ਜੀ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਹੋਰ ਜੀ ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਚੜ੍ਹਦੀ ਕਲਾ ਜੀ, ਕਿਰਪਾ ਗੁਰੂ ਰਾਮਦਾਸ ਦੀ, ਬਾਬਾ ਦੀਪ ਸਿੰਘ ਦੀ, ਖੰਡੇ ਵਾਲੇ ਦੀ।
ਹੋਰ ਬਾਈ ਜੀ ਸਭ ਠੀਕ ਠਾਕ ਜੀ? ਚਲੋ ਚਲੋ, ਹਾਂ ਉਹਨਾਂ ਨੇ ਕਿਰਪਾ ਨਾਲ ਹੀ ਹੈ ਕਿ ਨਹੀਂ ਜੀ?
ਹਾਂਜੀ ਹਾਂਜੀ ਹਾਂਜੀ, ਉਹਨਾਂ ਦੀ ਕਿਰਪਾ ਨਾਲ ਜੀ, ਹੋਰ ਕਿਸੇ ਨਾ ਕੀ।
ਬਸ ਜੀ ਬਸ ਬਸ।
ਉਹਦਾ ਹਰ ਕੋ ਲੱਤਾਂ ਦਾ ਥਾਂ ਨੂੰ ਖਿੱਚਾਂ ਉਹ ਮਹਾਰਾਜ ਜੀ।
ਆ ਹਰੇਕ ਨੇ ਤੁਹਾਡੀਆਂ ਵੀ ਖਿੱਚਣੇ ਫਿਰਦੇ, ਸਾਡੇ ਵੀ ਖਿੱਚੇ ਫਿਰਦੇ ਕਿ ਨਹੀਂ?
ਹਾਂ ਹਾਂ, ਤੁਹਾਡੀਆਂ ਵੀ ਖਿੱਚਣ ਵਾਲਾ ਸਾਰੇ ਇੱਕ ਦੂਜੇ ਖਿੱਚਦੇ, ਬਾਕੀ ਜੋ ਕਰਨਾ ਮਹਾਰਾਜ ਨੇ ਕਰਨਾ।
ਤੇ ਬਾਈ ਇਹ ਟਾਈਮ ਹੀ ਨਾ ਇਹੋ ਜਿਹਾ ਚੱਲੀ ਜਾਂਦਾ ਹਨਾ।
ਟਾਈਮ ਇਹੋ ਜਿਹਾ ਚੱਲਿਆ, ਬਾਕੀ ਕੋਈ ਗੱਲ ਨਹੀਂ, ਜੋ ਮਹਾਰਾਜ ਜੋ ਕਰਮਾਂ ਦਾ ਸਾਨੂੰ ਮਿਲ ਜਾਣਾ।
ਹਾਂ, ਸਾਡੇ ਕੋਲ ਜੋ ਦੋ ਹਟਦੇ ਨੇ, ਦੋ ਗਾਂ ਨਵੇਂ ਆ ਜਾਂਦੇ ਆ, ਉਹ ਵੀ ਹਟਦੇ, ਚਲੋ ਗਾਂ ਚੱਲੀ ਜਾਂਦਾ ਕੰਮ, ਕੰਮ ਰੁਕਣਾ ਨਹੀਂ ਜੀ।
ਹਾਂਜੀ ਹਾਂਜੀ ਹਾਂਜੀ, ਇੱਦਾਂ ਸੰਦੀਪ ਸਿੰਘ।
ਹੁਣ ਤੁਹਾਨੂੰ ਮਾਲ ਵੇਲੋ ਜਿਹੜੇ ਦਿੰਦੇ ਸੀ ਵੀਡੀਓ ਬਣਾਉਣ ਲੱਗ ਗਏ, ਤੇ ਹੁਣ ਤੁਹਾਨੂੰ ਕਿਹੜਾ ਮਾਲ ਨਹੀਂ ਮਿਲਦਾ, ਹੁਣ ਤੁਹਾਨੂੰ ਜ਼ਿਆਦਾ ਚੰਗਾ ਮਿਲਣ ਲੱਗ ਗਿਆ।
ਹਾਂ, ਤੇ ਸਾਨੂੰ ਸਾਨੂੰ ਕਿਹੜਾ ਸਾਨੂੰ ਹੁਣ ਜ਼ਿਆਦਾ ਚੰਗਾ ਲੈ ਹੁੰਦਾ ਉਹਨੇ, ਇਦਾਂ ਹੀ ਚੱਲਦੇ ਆ ਕੰਮ।
ਚਲੋ ਹੋਰ ਅੱਜ ਕਿੰਨੇ ਬਾਈ ਜੀ ਫਿਰ?
ਹਾਂਜੀ ਹਾਂਜੀ, ਅੱਜ ਮੈਂ ਪੰਜ ਝੋਟੀਆਂ ਪਾਵਾਂਗੇ, ਸਾਰੀਆਂ ਉੱਧਰ ਦੀਆਂ।
ਠੀਕ ਆ, ਉਧਰੋਂ ਹੀ ਆਈਆਂ ਸਾਰੀਆਂ ਨਾ ਜੀ। ਚਲੋ ਕਰੀ ਸ਼ੁਰੂ ਜੀ, ਆ ਜਾਓ ਜੀ ਫਿਰ।
ਹਾਂ ਕਰੋ ਜੀ। ਆਹ ਝੋਟੀ ਮੂੰਹੋਂ ਚਾਰ ਦੰਦ ਆ ਸੰਦੀਪ ਸਿੰਘ,
ਹਾਂਜੀ,
ਉਹ ਬੱਚਾ ਵਾ, ਚੌਦਾਂ ਪੰਦਰਾਂ ਦਿਨਾਂ ਦੀ ਸੂਈ ਆ, ਕੱਟਾ ਜੀ, ਦੋ ਮਗਰ ਕੱਟੇ ਆ, ਦੋ ਮਗਰ ਕੱਟੀਆਂ ਜੀ।
ਕੱਟੀ ਕੱਟੀ ਜੀ। ਅੱਛਾ ਠੀਕ ਆ।
ਹੁਣ ਦੁੱਧ ਆਪਾਂ ਇੱਕ ਗੱਲ ਹੋਰ ਆ ਵੀਡੀਓ, ਜਿਹੜਾ ਮਰਜ਼ੀ ਬੰਦਾ ਸੁਣ ਲੇ ਆਪਣੀ, ਜਿਹੜਾ ਦੁੱਧ ਹੋਊਗਾ ਆਪਾਂ ਆਪਣੀ ਲੀਟਰਾਂ ਵਾਲਾ ਦੱਸਾਂਗੇ।
ਹਾਂਜੀ ਹਾਂਜੀ
ਮੇਰੇ ਘਰੋਂ ਕੋਈ ਲੀਟਰ ਮਾਰੇ,
ਹਾਂਜੀ ਹਾਂਜੀ, ਬਿਲਕੁਲ ਜੀ।
ਕਿਸੇ ਦੀ ਮੈਂ ਕੋਈ ਗੱਲ ਨਹੀਂ ਕਰਦਾ, ਕੋਈ ਕਿੱਦਾਂ ਦੇਂਦਾ ਕੋਈ ਕਿੱਦਾਂ ਦੇ, ਮੇਰੇ ਘਰੋਂ ਲੀਟਰ ਮਾਰ ਕੇ ਖੜੋ, ਤਸੱਲੀ ਕਰਕੇ ਖੜੋ।
ਹਾਂਜੀ ਹਾਂਜੀ
ਜਿੰਨੇ ਮੇਰੇ ਕੋਲ ਲੈਣੀ, ਜਿੰਨੇ ਲੈਣੀ ਸਾਈ ਪਾਉਣੀ ਪੰਜ ਤੇ ਦਸ ਹਜ਼ਾਰ, ਪੰਜ ਸੱਤ ਸੌ ਹਜ਼ਾਰ ਨਹੀਂ।
ਹਾਂਜੀ
ਇੱਕ ਬੰਦੇ ਨੇ ਆਪਾਂ ਨੂੰ ਸਾਈ ਪਾਈ ਹੈ ਹਜ਼ਾਰ ਰੁਪਈਆ ਇੱਧਰੋਂ ਯਾਰ, ਬਾਬੇ ਬਾਲਕ ਨਾਥ ਲਾਗੇ ਦਾ ਪਿੰਡ ਆ, ਉਹਨੇ ਮਹੀਂ ਲੈਣੀ ਤਾਂ ਆਂਦਾ ਵੀ ਪੈਸੇ ਬਾਕੀ ਨਾ ਇੱਥੇ ਅਗਲੋ, ਆਪਾਂ ਨਹੀਂ ਉਹ ਕੱਲੀ ਮੱਝ ਹਿਮਾਚਲ ਸਾਈਡ ਤੇ, ਉਹਨਾਂ ਨੂੰ ਆਪਾਂ ਨੂੰ ਮਿਹਰਬਾਨੀ ਕਰਕੇ ਆਪਾਂ ਨੂੰ ਫੋਨ ਕਰਨ, ਆਪਣਾ ਸਕੈਨਰ ਭੇਜਣ ਤੇ ਆਪਣਾ ਹਜ਼ਾਰ ਰੁਪਈਆ ਵਾਪਸ ਪਾ ਲੈਣ।
ਹਾਂਜੀ ਹਾਂਜੀ। ਉਹ ਹਿਮਾ ਹਿਮਾਚਲ ਸਾਈਡ ਹੈ ਜੀ। ਅੱਛਾ, ਹਾਂ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੇ ਨਹੀਂ ਤੇ ਕੋਈ ਵੀਡੀਓ ਨੂੰ ਮੱਝ ਪਸੰਦ ਆਵੇ ਤੇ ਲੈ ਲੈਣ, ਉਹ ਹਜ਼ਾਰ ਰੁਪਈਆ ਵਿੱਚ ਪਾ ਲੈਣ ਤੇ ਪੈਸੇ ਬਾਕੀ ਪਾ ਦੇਣ।
ਹਾਂਜੀ, ਆ
ਨਹੀਂ ਤੇ ਆ ਮੈਨੂੰ ਫੋਨ ਕਰਨ, ਉਹਦਾ ਨਾ ਅਸੀਂ ਜੇ ਜਨਾਨੀ ਉਹਦਾ ਘਰ ਵਾਲਾ ਬਾਹਰ ਹੀ ਹੋ ਸਕਦਾ ਫੋਨ ਫਾਨ ਨਾ ਲੱਗਦਾ ਹੋਵੇ, ਉਹਨੂੰ ਕਹੇ ਭੈਣ ਨੂੰ ਆਪਾਂ ਨੂੰ ਫੋਨ ਲਾ ਲੈ, ਆਪਣਾ ਹਜ਼ਾਰ ਰੁਪਈਆ ਵਾਪਸ ਪਾ ਦੇ, ਆਪਾਂ ਨੂੰ ਕੋਈ ਪਰੇ ਕਿਉਂ ਜੀ।
ਹਾਂਜੀ ਹਾਂਜੀ, ਨਹੀਂ ਬਿਲਕੁਲ ਬਿਲਕੁਲ ਜੀ, ਬਿਲ- ਬਿਲਕੁਲ ਜੀ, ਬਿਲਕੁਲ।
ਹਾਂ, ਆਪਣੇ ਦੋ ਮੱਝਾਂ ਫਿਰ ਆਪਣੇ ਬਟਾਲੇ ਦੇ ਬੰਦੇ ਲੈ ਗਏ ਸੀ ਉਹ ਮੱਝਾਂ।
ਆ ਬਸ ਠੀਕ ਹੈ, ਠੀਕ ਹੈ ਜੀ, ਚਲੋ ਠੀਕ।
ਹਾਂਜੀ, ਇੰਨੀ ਕੁ ਮਿਹਰਬਾਨੀ ਆ।
ਤੇ ਹੁਣ ਦੁੱਧ ਇਸ ਟਾਈਮ ਤਿਆਰ ਕਿੰਨਾ ਜੀ?
ਚੌ ਚੌਦਾਂ ਕਿਲੋ ਦਾ ਕੋਈ ਲੀਟਰ ਲਾਵੇ ਜੀ, ਦੋ ਡੰਗ ਲਾਵੇ, ਤਿੰਨ ਡੰਗ ਲਾਵੇ, ਚਾਰ ਡੰਗ ਲਾਵੇ।
ਚੌਦਾਂ ਕਿਲੋ। ਲਓ ਜੀ, ਲਓ ਜੀ, ਵੇਖ ਲਓ ਕਰਾਂ, ਵੱਡੀ ਝੋਟੀ ਆ। ਆਹ ਦੇਖੋ,
ਨਿਕਲਾ ਖਲਾ ਖਲਾ ਨਿਕਾ, ਇਹ ਡਰਦੀ ਜੀ ਫਿਰ। ਆ ਕੁਰਸੀਆਂ ਪਾਸੇ ਕਰ ਪੁੱਤ ਮੇਰਾ।
ਪੂਰੇ ਕੱਦ ਕਾਠ ਵਾਲੀ ਝੋਟੀ ਆ ਜੀ,
ਹਾਂ ਵੇਖ ਲਓ ਕੱਦ, ਵੇਖ ਲਓ ਉੱਚੀ ਲੰਮੀ, ਵੇਖ ਲਓ ਕਿੱਡੀ ਹੈ।
ਬਿਲਕੁਲ ਠੀਕ ਆ। ਚਲੋ ਚਲੋ, ਪਹਿਲਾਂ ਬਾਈ ਜੀ ਉੱਧਰ ਝੋਟੀ ਜਾਣਾ ਐਡੇ ਕੋਲੇ ਪਤਾ ਲੱਗ ਜਾਂਦਾ ਕਿ ਨਹੀਂ ਬਾਈ ਜੀ?
ਹਾਂਜੀ ਹਾਂਜੀ,
ਉਹ ਦਾਣੇ ਨੇ ਪਲੀਆਂ ਹੁੰਦੀਆਂ ਨਾਲੇ।
ਵੇਖ ਬਾਕੀ ਸੰਦੀਪ ਜੀ ਹੋਰ ਗੱਲ ਆ, ਇਹਨੂੰ ਚੋਲੇ ਕੋਈ ਦਸ ਦਸ ਬੰਦੇ ਥੱਲੇ ਬਹਿ ਕੇ ਲੱਤ ਮੈਂ ਲਿਆਊਗੀ, ਹੁਣ ਕੈਮਰੇ ਤੋਂ ਥੋੜੀ ਡਰਦੀ ਆ।
ਹਾਂਜੀ ਹਾਂਜੀ ਹਾਂਜੀ, ਹੂੰ ਹੂੰ ਹੂੰ, ਹਾਂਜੀ
ਇੱਕ ਗੱਲ ਹੋਰ ਆ, ਕੋਈ ਗਾੜ ਪਛਾੜ ਇੱਕੋ ਹੀ ਹੋਊਗੀ, ਢਾਈ ਤਿੰਨ ਕਿਲੋ ਗਾੜ ਹੋਈ ਝੋਟੀ ਦੀ।
ਹਾਂਜੀ ਹਾਂਜੀ, ਠੀਕ ਆ,
ਹਾਂ ਹਾਂ, ਤੇ ਦੁੱਧ ਵੀ ਚੌਦਾਂ ਪੰਦਰਾਂ ਕਿਲੋ ਲੀਟਰਾਂ ਵਾਲਾ ਹੋਊਗਾ। ਆ ਬੱਚਾ ਮਗਰ
ਚਲੋ ਠੀਕ ਆ। ਹਾਂਜੀ,
ਸੰਦੀਪ ਸਿੰਘ ਮੁੱਲ ਜੋ ਮਰਜ਼ੀ ਕਰਾ ਲਓ, ਮੁੱਲ ਕਰਾ ਲਓ ਇੱਕ ਪਚਵੰਜਾ ਸੱਠ, ਹਾਂ ਦੇਣਾ ਝੋਟੀ ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ ਦੇਣੀ ਦੇਣੀ ਆ, ਮੁੱਲ ਜੋ ਮਰਜ਼ੀ ਮੰਗਾ ਲਓ।
ਇੱਕ ਲੱਖ ਪੰਤਾਲੀ ਦੇਣੀ ਆ। ਚਲੋ ਠੀਕ ਆ, ਬਸ ਠੀਕ ਆ ਬਾਈ ਜੀ।
ਹਾਂਜੀ, ਆਹ ਸੰਦੀਪ ਦੀ ਚਾਰ ਦੰਦ ਆ ਝੋਟੀ,
ਤੇ ਆਹ ਜੀ ਪਹਿਲਾ ਸੂਆ,
ਆਹ ਬੱਚਾ ਜੇ ਪਹਿਲਾ ਲਾਲੇ ਕੋਈ ਦੂਜਾ ਲਾਲੇ ਹੈ ਚਾਰ ਦੰਦ ਦੀ।
ਠੀਕ, ਚਾਰ ਦਿਨ, ਬਸ ਠੀਕ ਆ।
ਦੁੱਧ ਹੋਣੇ ਸੂਈ ਨੂੰ ਅੱਜ ਛੇਵਾਂ ਸੱਤਵਾਂ ਦਿਨ ਆ, ਦੁੱਧ ਹੋਣੇ ਇਹਦੇ ਕੋਲ ਆਪਾਂ ਨੇ ਕਿਹਾ ਦਸ ਗਿਆਰਾਂ ਕਿਲੋ ਡੱਬਿਆਂ ਵਾਲਾ ਹੋਊਗਾ, ਹੋ ਸਕਦਾ ਬਾਰਾਂ ਹੀ ਹੋਵੇ।
ਹਾਂਜੀ ਹਾਂਜੀ, ਡੱਬੇ ਵਾਲਾ ਹੈਗਾ।
ਦੁੱਧ ਕਰੂ ਝੋਟੀ ਤੇਰਾਂ ਚੌਦਾਂ ਕਿਲੋ।
ਬਸ ਲਓ ਜੀ। ਹਾਂਜੀ ਹਾਂਜੀ, ਲਓ ਜੀ, ਬਾਰਾਂ ਕਿਲੋ ਦੁੱਧ ਬੜਾ ਹੁੰਦਾ ਜੀ, ਲੀਟਰ ਬਾਲਟੀ ਡੱਕਣ ਦੇ ਆਵੇ ਕਿ ਨਹੀਂ ਜੀ?
ਹਾਂ, ਦੁੱਧ ਬਾਰਾਂ ਕਿਲੋ ਬਹੁਤ ਹੁੰਦਾ, ਜਦੋਂ ਲੀਟਰ ਮਾਰੀਏ ਨਾ ਫਿਰ ਪਤਾ ਲੱਗਦਾ ਜੀ। ਹਾਂਜੀ ਹਾਂਜੀ।
ਚੁਆਈ ਚੁਈ ਐ ਵਧੀਆ ਬਾਈ ਜੀ।
ਇਹ ਮੈਂ ਨਾ ਇਹਨੂੰ ਤੇ ਸੰਦੀਪ ਜੀ ਨਿਗਾਹ ਜਿਹਾ ਨਿਆਣਾ ਚੋਲੇ ਆ, ਮੁੰਡਾ ਮੇਰਾ ਚਾਹੁੰਦਾ ਜੇ ਇਹਨੂੰ ਹਲੇ ਘੱਟ ਜਾ ਜੇ, ਇਹ ਵੀ ਚਾਹੁੰਦਾ ਜੇ ਇਹਨੂੰ ਜ਼ਿਆਦਾ।
ਠੀਕ ਹੈ,
ਲਾਗੋਂ ਪੁੱਤ ਫੜੀ, ਲਾਗੋਂ ਲਾਗੋਂ ਪੈਰ ਤਾਂ ਦੇ ਦੇ ਉੱਤੇ, ਤੇਰੇ ਪੈਰ ਤੇ ਪੈਰ ਨਾ ਰੱਖ ਦੇ।
ਠੀਕ ਹੈ, ਹਾਂ ਬਸ ਠੀਕ ਹੈ ਜੀ।
ਹਾਂ ਹਾਂ,
ਇਹਦੇ ਮਗਰ ਘੱਟਾ ਹੀ ਹੈ ਜੀ।
ਇਹਦੇ ਮਗਰ ਕੱਟਾ ਸੰਦੀਪ, ਦੋ ਮਗਰ ਕੱਟੇ, ਦੋ ਮਗਰ ਕੱਟੀਆਂ ਜੀ।
ਚਲੋ ਹਾਂਜੀ ਬਾਈ ਜੀ,
ਕਿੰਨੇ ਦੇ ਦਈਏ ਸੰਦੀਪ? ਦੇ ਦਈਏ ਇੱਕ ਲੱਖ ਵੀਹ ਹਜ਼ਾਰ ਦੇ।
ਕਰ ਦਿਓ ਮਾਨਦਾਨ ਹੁਣ।
ਉਹ ਉਦਾਂ ਇੱਕ ਲੱਖ ਵੀਹ ਵੀ ਜਾਇਜ਼ ਹੀ ਇਹਦਾ, ਉਹਨਾਂ ਦੇਸੀ ਮਈਆਂ ਦਾ ਲੋਕੀ ਇੱਕ ਲੱਖ ਵੀਹ ਵੀਹ ਤੀਹ ਤੀਹ ਪਾਈ ਜਾਂਦੇ ਨਾ।
ਜੈ ਹੈ ਨਾ ਜੈ। ਹਾਂ ਹਾਂਜੀ,
ਹਾਂ ਨਾ ਸੰਦੀਪ ਸਿੰਘ ਇੱਕ ਲੱਖ ਤੇ ਝੋਟੀ ਦੇਣੀ ਪੰਦਰਾਂ ਹਜ਼ਾਰ ਦੀ।
ਨਹੀਂ ਠੀਕ ਆ,
ਤੇ ਚਵਾਸ ਇਦਾਂ ਦਾ ਹੋਊਗਾ ਵੀ ਕੋਈ ਗੱਲ ਨਹੀਂ, ਇਹ ਨਹੀਂ ਕੋਈ ਗੱਲ ਕਿ ਹਾਂ ਵੀ ਝੋਟੀਆਂ ਗਰਮ ਹੋਣਗੀਆਂ, ਉਹਦਾ ਕੋਈ ਗੱਲ ਨਹੀਂ।
ਬਸ ਠੀਕ ਆ। ਹਾਂਜੀ ਹਾਂਜੀ, ਆ ਵੇਖ ਲਓ, ਮੈਂ ਠੀਕ ਆ।
ਆ ਵੇਖੋ, ਆ ਵੇਖ ਲਓ, ਇਦਾਂ ਭਾਵੇਂ ਬਹਿ ਜਾਓ ਥੱਲੇ, ਕੋਈ ਚੱਕਰ ਨਹੀਂ, ਉਹ ਨਹੀਂ ਗੱਲ ਕੋਈ, ਉਹ ਡਰਦੀਆਂ ਕੈਮਰੇ ਤੋਂ। ਆ ਵੀ ਝੋਟੀ ਭਾਵੇਂ ਇਦਾਂ ਬਹਿ ਜਾਓ ਥੱਲੇ, ਆ ਲਓ,
ਹਾਂ ਨਹੀਂ ਆ ਪਤਾ ਲਾ ਪਤਾ ਲੱਗੀ ਹਲੇ ਪੂਰੀ ਚੱਕੀ।
ਆ ਵੇਖੋ, ਖਿੱਚੀ ਜਰਾ ਫੋਟੋ ਬਕਲ ਲੂਗਾ।
ਹਾਂ ਖਿੱਚ ਮੈਂ ਫੋਟੋ।
ਆ ਵੇਖੋ,
ਠੀਕ ਆ।
ਆਂਦੇ ਨੂੰ ਕਿ ਮਾਰਾਂ ਮੂੰਹ 'ਚ ਮੁੰਡੇ ਤਾਂ ਮਾਰ ਦਿੰਦਾ। ਹਾਂ, ਇੱਕ ਲੱਖ ਪੰਦਰਾਂ ਹਜ਼ਾਰ ਦੀ ਝੋਟੀ ਦੇਣੀ ਹੈ।
ਇੱਕ ਲੱਖ ਪੰਦਰਾਂ ਹਜ਼ਾਰ। ਚਲੋ ਤੇ ਆਹ ਬਾਈ ਜੀ
ਇਹ ਸੰਦੀਪ ਸਿੰਘ ਆ ਕੱਟੀ ਮਗਰਿਆ, ਆ ਚੌਥੇ ਪੰਜਵੇਂ ਦਿਨ ਦੀ ਸੂਈ ਜੇ ਵੇਖ ਲਓ, ਤੁਹਾਡੇ ਸਾਹਮਣੇ ਹੀ ਹੈ ਕੱਟੀ।
ਆਹ ਲਈ। ਹੂੰ ਬਿਲਕੁਲ
ਹਾਂਜੀ, ਝੋਟੀ ਥੱਲੇ ਹੁਣ ਠੰਡਾ ਦੁੱਧ, ਪੰਜਵੇਂ ਦਿਨ ਦੀ ਸੂਈ ਥੱਲੇ ਬਾਰਾਂ ਕਿਲੋ ਮਿਣ ਕੇ ਦਊਂ ਮੈਂ।
ਜੈਡ ਬਲੈਕ ਆ ਨਾ ਜੀ।
ਬਾਰਾਂ ਦਾ ਹੋ ਸਕਦਾ ਤੇਰਾਂ ਹੋਵੇ, ਸਾਢੇ ਗਿਆਰਾਂ ਨਹੀਂ ਹੋਊ, ਹੋ ਸਕਦਾ ਚੌਦਾਂ ਹੀ ਹੋਵੇ ਝੋਟੀ ਕੋਲ।
ਹਾਂਜੀ ਠੀਕ ਆ। ਲੈ ਜੀ, ਲੈ ਵਿਖਾ ਮਿੰਦਾ, ਲੈ ਲਓ ਵਿਖਾ ਕਰਾਂ ਦੀ।
ਲਓ ਤਾਂ ਖਲੋ ਖਲੋ,
ਤੇ ਜੈਡ ਬਲੈਕ ਆ, ਇੱਕ ਹੋਰ ਕਾਲੀ ਸ਼ਾਹ ਨਿੱਕਾ ਸਿੰਘ ਨਾਲ।
ਉਹ ਡਰਦੀ ਮਾੜੀ ਜੀ ਕੈਮਰੇ ਤੋਂ, ਹੁਣ ਇਹਦੇ ਇਹਦੇ ਥੱਲੇ ਤੂੰ ਬਹਿ ਕੇ ਵਿਖਾ ਦੇਣਾ ਇਦਾਂ ਹੀ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ,
ਆ ਵੀ ਕੱਟੀ ਆ ਲੈ, ਵੇਖ ਲੈ ਤੂੰ ਕੱਟੀ ਕਰਾਂ ਫਿਰ।
ਹਾਂ ਬਸ ਠੀਕ ਆ।
ਹਾਂ ਹਾਂ, ਝੋਟੀ ਇਹ ਪੰਦਰਾਂ ਸੋਲਾਂ ਕਿਲੋ ਦੁੱਧ ਕਰੂਗੀ ਰਮਾਨ ਨਾਲ।
ਨਸਲ ਆ ਝੋਟੀ ਦੀ ਬਾਈ ਜੀ ਪੂਰੀ।
ਹਾਂਜੀ ਹਾਂਜੀ, ਹੁਣ ਠੰਡਾ ਤੇਰਾਂ ਚੌਦਾਂ ਕਿਲੋ ਹੋਊਗਾ, ਹੋ ਸਕਦਾ ਚੌਦਾਂ ਹੀ ਹੋਵੇ, ਹੁਣ ਵੀ ਹੋ ਸਕਦਾ ਚੌਦਾਂ ਹੀ ਹੋਵੇ, ਪਰ ਆਪਾਂ ਤੇਰਾਂ ਕਿਲੋ ਆਨੇ ਹੁਣ।
ਹਾਂਜੀ ਹਾਂ ਹਾਂਜੀ, ਬਸ ਠੀਕ ਆ।
ਹਾਂ ਹਾਂ,
ਆ ਜਾਓ ਜੀ।
ਅਸਲੀ ਰੰਗ ਹੈ ਨਾ ਨੀਲਾ ਜਿਹਾ ਸੂਟ ਦਾ, ਸੂਟ ਦਾ ਰੰਗ ਹੈ ਨੀਲਾ ਜਿਹਾ ਤੇਰੇ ਦਾ, ਉਹਦੇ ਕਰਕੇ ਕਰਦੀ ਆ, ਪਤਾ ਨੀ ਕੀ ਗੱਲ।
ਹਾਂਜੀ ਹਾਂ
ਮਾੜਾ ਸੀ ਪਰੇ ਹੀ ਮਾੜਾ ਤੂੰ ਇਹਨੂੰ ਮਹਿੰਦੇ ਨੂੰ ਆਉਂਦੇ ਹੀ ਮਾੜਾ ਹੋਏ ਕੁਛ।
ਲਓ ਜੀ, ਲਓ ਲਓ, ਆ ਵੇ ਲਓ।
ਹਾਂ, ਇਹ ਨਹੀਂ ਗੱਲ ਕੋਈ।
ਹੂੰ ਤੇ ਬਾਜੀ ਫਿਰ ਇਹਦੀ ਕੀਮਤ ਆ
ਸੰਦੀਪ ਸਿੰਘ, ਹਾਂ ਤੇ ਨਾ ਝੋਟੀ ਦੇਣੀ ਡੇਢ ਲੱਖ ਦੀ ਆ, ਜੇ ਕੋਈ ਲੈ ਜੂ ਠੀਕ ਹੈ, ਨਾ ਆ ਸੋਲਾਂ ਕਿਲੋ ਦੁੱਧ ਕਰਕੇ ਵੇਚਾਂਗੇ, ਕੋਈ ਚੱਕਰ ਨਹੀਂ ਕਿਸੇ ਰਕਮ ਦਾ ਆਪਾਂ ਨੂੰ।
ਡੇਢ ਲੱਖ ਦੀ। ਠੀਕ ਹੈ, ਠੀਕ ਆ, ਬਸ ਠੀਕ ਆ, ਚਲੋ। ਤੇ ਆਹ ਜੀ,
ਵੇਖੋ ਜੀ ਸਿੰਗੀ ਵੇਖੋ ਕੁੜੀ ਕੱਟੀ ਦੀ, ਪਹਿਲਾ ਸੂਆ ਜੇ ਚਾਰ ਦੰਦ।
ਵਾਹ, ਪਹਿਲਾ ਸੂਏ ਹੋਣਾ ਨਾ ਜੀ। ਹੂੰ
ਹਾਂਜੀ, ਦੁੱਧ ਝੋਟੀ ਕੋ ਆਹ ਕੱਟੀ ਦੇ ਮਗਰ ਸੂਈ ਚੌਥਾ ਪੰਜਵਾਂ ਦਿਨ ਜੇ ਸੂਈ ਨੂੰ, ਧਾਰਾਂ ਦਸ ਗਿਆਰਾਂ ਕਿਲੋ ਹੋਣਗੀਆਂ ਹੁਣ।
ਆਹ ਦਿਖਾ ਦੋ। ਠੀਕ ਆ, ਹੈਗੀ ਐ ਇਸ ਟਾਈਮ।
ਹਾਂਜੀ ਹਾਂਜੀ
ਲੈ ਇਹ ਵੀ ਝੋਟੀ ਜੈਡ ਬਲੈਕ ਹੈ ਜੀ।
ਹਾਂਜੀ ਹਾਂਜੀ ਆਪਣੇ ਵੱਲੋਂ ਤਾਂ ਲੈ ਆਏ ਬਹੁਤ ਚੰਗੀਆਂ, ਤੇ ਪਰ ਬਹੁਤੀ ਆਪਾਂ ਨੂੰ ਆਦਤ ਨਹੀਂ ਵੀ ਕਰਨੀ।
ਹਾਂਜੀ ਹਾਂਜੀ,
ਹਾਂ, ਬਹੁਤੀਆਂ ਜ਼ਿਆਦੀਆਂ ਚੰਗੀਆਂ ਖੜੀਆਂ, ਬਹੁਤੀਆਂ ਸਿਫਤਾਂ ਕਰਨ ਦੀ ਸਾਨੂੰ ਆਦਤ ਨਹੀਂ ਵੀ ਉਨੀ ਕੀ ਜੀ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਬਿਲਕੁਲ। ਹੌਲੀ ਹੌਲੀ,
ਹਾਂਜੀ, ਲਾ ਲਓ ਕੁੜੀ ਇਹ ਤੈਨੂੰ ਪਹਿਲਾਂ ਪਤਾ ਹਜੇ।
ਪੂਰੀ ਪਲੀ ਹੋਈ ਝੋਟੀ ਹੈ ਜੀ।
ਹਾਂਜੀ ਹਾਂਜੀ
ਵਾਜਾਂ ਤੋਂ ਵਧੀਆ ਜੇ ਵਧੂ।
ਹਾਂਜੀ, ਤਾਜ਼ੀਆਂ ਨਾੜੂ ਤੇ ਨਾ ਸਿੰਗੀ ਸੰਗੀ ਕੁੜੀ ਇਹ ਵੀ ਬਾਲੀ ਬਰੀਕ ਲੱਗੀ ਕੱਟੀ ਨੂੰ, ਚਵਾਈ ਚੂਈ ਬਹੁਤ ਖਰੀ ਹੈ।
ਹਾਂ ਹੂੰ ਹਾਂਜੀ ਬਾਈ ਜੀ, ਫਿਰ
ਸੰਦੀਪ ਸਿੰਘ ਰੇਟ ਜੋ ਮਰਜ਼ੀ ਮੰਗਾ ਲੇ ਇਹਦਾ, ਡੇਢ ਮੰਗੀਏ ਪੌਣੇ ਦੋ ਮੰਗੀਏ, ਹਾਂ ਤੇ ਨਾ ਝੋਟੀ ਇੱਕ ਲੱਖ ਤੇ ਚਾਲੀ ਹਜ਼ਾਰ ਦੀ ਦੇ ਦਾਂਗੇ।
ਇੱਕ ਲੱਖ ਚਾਲੀ ਹਜ਼ਾਰ ਦੀ।
ਹਾਂਜੀ ਹਾਂਜੀ
ਬਸ ਠੀਕ ਆ।
ਸੰਦੀਪ ਜੀ, ਆ ਝੋਟੀ ਆ ਢਾਲੀ ਸੂਈ ਤਾਜੀ, ਉਹ ਬੱਚਾ ਇਹਦਾ ਮਰ ਗਿਆ ਜੀ।
ਬੱਚਾ ਮਰ ਗਿਆ। ਠੀਕ ਆ।
ਸਵੇਰੇ ਆਪਾਂ ਨੂੰ ਉਦਾਂ ਝੋਲੀ ਥਾਪੀ ਤੇ ਬੂਛੀ ਬਣਾਉਣ ਦਾ ਇਰਾਦਾ ਸੀ, ਵੀਡੀਓ ਚ ਬਾਨੀ ਸੀ, ਮੈਂ ਬੱਚਾ ਵਿੱਚ ਵਿਖਾ ਦਈਏ ਕੋਈ ਬੰਦਾ ਬੰਦਾ।
ਹਾਂਜੀ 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 ਹਾਂਜੀ।
ਹਾਂ, ਉਦਾਂ ਨਾ ਆਪਾਂ ਐਦਾਂ ਇਹਦੇ ਥੱਲੇ ਨਾ ਬਹਿ ਗਏ ਹਾਂ, ਆਵੇ ਐਦਾਂ ਹੁਣੇ ਪਸਮ ਜੂਗੇ, ਕੋਈ ਚੱਕਰ ਨਹੀਂ।
ਹੂੰ ਹਾਂ ਹਾਂ।
ਹਾਂ,
ਤੇ ਬਾਜੀ ਦੁੱਧ ਕਿੰਨਾ ਹੁਣ?
ਦੁੱਧ ਇਹ ਬਾਰਾਂ ਕਿਲੋ ਸੰਦੀਪ ਜੀ।
ਬਾਰਾਂ ਕਿਲੋ।
ਹਾਂ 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 ਹਾਂ, ਉਰਲਾ ਹਿਲਦਾ ਥੋੜਾ ਜਿਹਾ।
ਲੋ ਜੀ, ਢਾਲੀ ਸਿੰਘ ਹਿਲਦਾ ਜੀ ਉਰਲਾ ਉਰਲਾ। ਠੀਕ ਆ।
ਹਾਂ, ਆਹ ਕੱਟੀ ਜੇ ਇਹਨੂੰ ਇਹ ਦਸਾਂ ਬਾਰਾਂ ਦਿਨਾਂ ਦੀ ਸੂਈ ਆ, ਕੋਈ ਦਸਾਂ ਦੀ ਲਾ ਲਏ ਕੋਈ ਪੰਦਰਾਂ ਲਾ ਲਏ, ਉਹ ਹੁਣ ਅਗਲੇ ਦੀ ਮਰਜ਼ੀ ਹੈ।
ਹਾਂਜੀ,
ਕਿਉਂ ਜੀ?
ਆ ਬਸ ਬਸ ਜੀ ਬਸ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਸੀਲ ਠੰਡੀ ਬੜੀ ਆ, ਭਾਵੇਂ ਭਾੜਾ ਪਾ ਭਾੜਾ ਪਾਓ ਨਾ ਪਾਓ, ਥਾਪੀ ਦੇ ਦਿਓ ਥੱਲੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ
ਇਹ ਵੀ ਉਤਰੀ ਆਈ ਜੀ।
ਉਧਰੋਂ ਸਾਰੀਆਂ ਉਧਰੋਂ ਸੰਦੀਪ ਜੀ, ਇਧਰੋਂ ਮੈਂ ਲਈ ਨਹੀਂ, ਇੱਕ ਅੱਧੀ ਲਈ ਸੀ ਵੇਖ ਗਈ, ਇਧਰ ਵੀ ਉਹ ਰੇਟ ਮੰਗਦੇ ਸੰਦੀਪ ਜੀ, ਤੇ ਫਿਰ ਉਹਨੂੰ ਚੱਲ ਜਾਈਦਾ, ਹੁਣ ਰੁਝਾਨ ਜਿਹਾ ਜਿੱਦਾਂ ਬਣ ਗਿਆ ਉਹਨੂੰ।
ਅੱਛਾ, ਇਹ ਉਤਰੀ ਆਈ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਉਧਰ ਹੀ ਮਈਆਂ ਥੋੜਾ ਦੁੱਧ ਵੱਧ ਕੇ ਦੇਣੀਆਂ ਤੁਹਾਨੂੰ ਪਤਾ।
ਹਾਂਜੀ।
ਹਾਂਜੀ, ਫਿਰ ਡੇਅਰੀ ਡੂਰੀਆਂ ਵਾਲੀਆਂ ਚੱਲ ਜਾਣੀਆਂ ਮਈਆਂ, ਹੋ ਜਾਂ ਦੁੱਧ ਲੰਮਾ ਦੇਣੀਆਂ ਨਾ ਫਿਰ, ਤੇ ਫਿਰ ਬੰਦੇ ਆ ਵੀ।
ਤੇ ਬਾਜੀ ਫਿਰ ਇਹਦੀ ਕੀਮਤ ਜੀ?
ਸੰਦੀਪ ਸਾਹਿਬ ਲਈ ਤੇ ਮਹਿੰਗੀ, ਤੇ ਹੁਣ ਇਹਦੇ ਪੈਸੇ ਘਟਣੇ, ਉਹ ਚ ਕਿਹੜੀ ਗੱਲ ਆ?
ਹੂੰ
ਹਾਂ, ਬਾਈ ਦੇ ਹਮ ਤੇ ਘਟ ਘਟਣੇ ਹੁਣ, ਪਰੇ ਕਰਕੇ ਬੰਨੀ ਟਾਇਰ ਕਰਕੇ ਪਤਾ।
ਹਾਂ ਤੇ ਨਾ ਝੋਟੀ ਦੇ ਦਾਂਗੇ ਲਈ ਜਿੰਨੇ ਜੋ ਛੱਡੋ ਪਰ ਕਿੰਨੇ ਦੀ ਵੀ ਲਈ ਉਹਨੂੰ ਗੱਲ ਕੋਈ ਨਹੀਂ ਕਰਨਾ ਨਾ ਕਿਸੇ ਨੇ ਕਿਸੇ ਮੰਨਣਾ ਥੋੜੀ ਆ।
ਹਾਂਜੀ ਹਾਂਜੀ ਹਾਂ, ਨਾ ਮੰਨਣਾ ਹੀ ਮੰਨਣਾ।
ਹਾਂ ਐਵੇਂ ਕਹੀਏ ਵਪਾਰੀ ਝੂਠੇ ਹੁੰਦੇ ਆ। ਇੱਕ ਲੱਖ ਪੰਜ ਹਜ਼ਾਰ ਦੀ ਦੇ ਦਾਂਗੇ ਯਾਰ।
ਇੱਕ ਲੱਖ ਪੰਜ ਹਜ਼ਾਰ ਦੀ।
ਹਾਂ ਵੇਖੀ ਜਾਊ, ਜਿੰਨੇ ਘਟਦੇ ਘਟਦੇ ਉਹ ਸਾਨੂੰ ਪਤਾ ਤੇ ਸਾਡੇ ਰੱਬ ਨੂੰ ਪਤਾ।
ਚਲੋ ਬਸ ਠੀਕ ਆ, ਬਸ ਠੀਕ ਆ। ਤੇ ਦੇਖੋ ਜੀ, ਆਹੀ ਪੰਜ ਝੋਟੀਆਂ ਸੇਲ ਹੈ ਜੀ, ਤੇ ਵੱਡੀਆਂ ਝੋਟੀਆਂ ਵੱਡੀਆਂ ਸਮਝ ਕੇ ਆਇਆ ਜੇ।
ਹਾਂਜੀ ਹਾਂਜੀ ਹਾਂ ਸੀਲ ਠੰਡੀਆਂ ਵੇਖੋ ਵੇਖੋ ਪੂਛ ਚੁੱਕ ਚੁੱਕ ਖਲੋਂਦੀਆਂ।
ਤੇ ਆਹ ਦੇਖ ਲਓ, ਬਿਲਕੁਲ ਸੀਲ ਠੰਡੀਆਂ ਆ। ਆਹ ਵੇਖ ਲਓ, ਪੂਛੇ ਚੱਕਦੀਆਂ।
ਸਾਡੇ ਕੋਲ ਆਉਂਦਾ ਜਾਂਦਾ ਜਾਦੂ ਹਨਾ।
ਆ ਚਲੋ ਕੈਮਰੇ ਥੋੜਾ ਬਾਜੀ ਕਰ ਜਾਂਦੀਆਂ, ਕੈਮਰੇ ਤੋਂ ਕਰ ਜਾਂਦੀਆਂ ਹੁਣ।
ਹਾਂ ਹਾਂ ਕੈਮਰੇ ਕਰ ਜਾਣੀਆਂ ਉਦਾਂ ਨਹੀਂ ਗੱਲ ਕੋਈ, ਕਿਸੇ ਵੇਲੇ ਹੁੰਦੀਆਂ ਕਈ ਨਹੀਂ, ਕਈ ਕਰਦੀਆਂ ਵੀ ਆ ਤੇ ਕਈ ਨਹੀਂ।
ਹਾਂ ਬਿਲਕੁਲ ਜੀ, ਹਾਂ ਹਾਂ ਨਾ, ਹਾਂਜੀ ਹਾਂਜੀ ਹਾਂ ਹਾਂ ਵੇਖ ਲਓ,
ਆ ਵੀ ਨਹੀਂ, ਆ ਵੀ ਨਹੀਂ ਕਰਦੀ ਕੱਖ ਵੀ। ਆ ਵੀ ਪੂਛ ਚੁੱਕ ਕੇ ਇੱਥੇ ਖਲੋਵੇ ਕੁਮਲ, ਉਹ ਵੀ ਉਹ ਵੀ ਇਦਾਂ ਖਲੋਊਗੀ, ਕੋਈ ਚੱਕਰ ਨਹੀਂ।
ਹਾਂ ਹਾਂ
ਕਾਬਰ ਇੱਕ ਡਾਕਟਰ ਇੱਕ ਹੋ ਜਾਂਦਾ ਆਪਣੇ ਡਾਕਟਰ ਆਏ ਆ ਕੀ ਗੱਲ ਕੀ ਕੀ ਆ ਵੇਖ ਲਓ, ਐ ਪੂਛ ਚੁੱਕ ਚੁੱਕ ਕੇ ਖਲੋਣਗੀਆਂ ਸਾਰੀਆਂ ਮਈਆਂ ਹੀ।
ਹਾਂ ਹਾਂ ਬਿਲਕੁਲ ਜੀ, ਬਿਲਕੁਲ। ਲੈ ਵੇਖ ਲਓ, ਹਾਂ ਵੇਖ, ਹਾਂ ਚਲੋ।
ਹਾਂ
ਤੇ ਬਾਕੀ ਬਾਈ ਜੀ ਨੰਬਰ ਜੀ,
ਹਾਂਜੀ ਨੰਬਰ ਮੈਂ ਅਠਾਨਵੇਂ ਸੱਤ ਇੱਕੀ ਤਿਰਾਸੀ ਜ਼ੀਰੋ ਤੇਰਾਂ ਇਕਿਆਸੀ ਚਾਰ ਬਾਹਠ ਨੱਬੇ ਤਿੰਨ ਤੇਰਾਂ।
ਨੰਬਰ ਜੀ।
ਪਿੰਡ ਆਪਣਾ ਰਾਮਪੁਰਾ, ਬਿਲਕੁਲ ਅੰਮ੍ਰਿਤਸਰ ਸ਼ਹਿਰ ਦੇ ਕੋਲ ਜੇ। ਰਾਮਪੁਰਾ ਫੂਲ ਨਾ ਵੀਰ ਮੇਰਾ ਕੋਈ ਸਮਝੇ, ਰਾਮਪੁਰਾ ਪਿੰਡ ਜੇ। ਵੀਡੀਓ ਚੰਗੀ ਤਰ੍ਹਾਂ ਵੇਖ ਲਿਓ, ਤਸੱਲੀ ਨਾਲ ਵੇਖ ਕੇ ਆਪਣੀ ਫਿਰ ਵੀਡੀਓ ਹਰ ਇੱਕ ਦੀ ਜਿੱਥੋਂ ਡੰਗਰ ਲੈਂਦੇ ਆ ਵੀ ਤਸੱਲੀ ਨਾਲ ਵੀਡੀਓ ਵੇਖ ਕੇ ਫਿਰ ਅਗਲੇ ਪੈਸੇ ਪਾਓ, ਸਾਈ ਪਾਓ, ਜੋ ਵੀ ਤੁਹਾਨੂੰ ਚੰਗਾ ਲੱਗਦਾ ਉਦਾਂ ਕਰੋ ਤੇ ਆਪਣੀ ਤਸੱਲੀ ਕਰਕੇ ਖੜੋ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਬਸ ਜੀ, ਬਸ ਬਸ।
ਸਾਡੇ ਘਰੋਂ ਜਿੰਨੇ ਜੋ ਮੈਂ ਆਖਿਆ ਲੀਟਰ ਮਾਰ ਮਾਰ ਡੰਗਰ ਖੜੋ ਮੇਰੇ ਘਰੋਂ।
ਹਾਂਜੀ, ਬਸ ਜੀ, ਬਸ ਬਸ।
ਕਿਸੇ ਦਾ ਮੈਨੂੰ ਪਤਾ ਨਹੀਂ ਕੋਈ ਕੀ ਕਰਦਾ ਕੀ ਨਹੀਂ ਕਰਦਾ, ਮੈਂ ਉਹਦੇ ਬਾਰੇ ਕੋਈ ਗੱਲ ਨਹੀਂ ਕਿਸੇ ਬਾਰੇ ਕਰਨਾ ਚਾਹੁੰਦਾ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਲੋੜ ਨਹੀਂ ਜੀ। ਹਾਂਜੀ
ਮੈਂ ਹਾਂ ਨਾ ਲੋੜ ਹੈ। ਮੇਰੇ ਘਰ ਲੀਟਰ ਮਾਰ ਕੇ ਖੜਿਓ ਵੀਰ ਮੇਰੇ।
ਹਾਂਜੀ ਹਾਂਜੀ
ਜੇ ਆਪਣਾ ਦੁੱਧ ਘੱਟ ਹੋਊ ਤਾਂ ਆਪਣੀ ਮਹੀਂ ਛੱਡ ਦਿਓ, ਇਹ ਤੋਂ ਵੱਧ ਨਹੀਂ ਕੋਈ ਕੋਈ ਭੂਰ ਛੱਟਾ ਡੋਕਲ ਛੋਕਲ ਮੱਝ ਹੋਊ ਫਿਰ ਵੀ ਮੇਰੀ ਮੱਝ ਰਹਿਣ ਦਿਓ।
ਚਲੋ ਬਿਲਕੁਲ। ਆ ਬਸ ਜੀ, ਬਸ ਬਸ।
ਹਾਂ ਸੌ ਦੀ ਸੌ ਪਰਸੈਂਟ ਗਰੰਟੀ ਆ, ਕਿਉਂ ਚੋਈਆਂ ਦੋ ਦੋ ਚਾਰ ਚਾਰ ਦਿਨ ਆਪਾਂ।
ਚਲੋ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।